ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੈਂ ਗੁਰਜੀਤ ਸਿੰਘ ਵਿਰਦੀ ਪੱਟੀ ਤੋਂ। ਤੇ ਅੱਜ ਜਿਹੜਾ ਅੱਜ ਦਾ ਮੁੱਦਾ ਤੁਹਾਡੇ ਨਾਲ ਸਾਂਝਾ ਕਰਨਾ ਹੈ, ਉਹ ਹੈ ਖੂਨਦਾਨ ਦੇ ਕੈਂਪ ਜਿਹੜੇ ਲੱਗਦੇ ਨੇ, Blood camp ਜਿਹੜੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਲੱਗਦੇ ਨੇ। ਉਹਨਾਂ ਤੇ ਕੁਝ ਵੀਰਾਂ ਦੇ, ਕੁਝ ਭੈਣਾਂ ਦੇ ਸਵਾਲ ਹੁੰਦੇ ਨੇ ਕਿ ਸਾਨੂੰ ਖੂਨ ਦੇਣਾ ਚਾਹੀਦਾ ਹੈ ਜਾਂ ਨਹੀਂ ਦੇਣਾ ਚਾਹੀਦਾ। ਨੌਜਵਾਨ ਵੀਰ, ਤੰਦਰੁਸਤ ਵੀਰ ਹੀ ਜਾਂ ਬਲੱਡ ਦੇ ਸਕਦੇ ਨੇ। ਤੇ ਇਹਨਾਂ ਦੀ ਜਿਹੜੀ ਜਾਣਕਾਰੀ ਹੈ ਨਾ, ਆਪਾਂ Manukta di sewa ਖੂਨਦਾਨ ਸੁਸਾਇਟੀ ਪੱਟੀ ਦੇ ਵੀਰ ਸੁਖਬੀਰ ਸਿੰਘ ਜੀ ਹੁਣਾਂ ਨਾਲ ਆਪਾਂ ਗੱਲ ਸਾਂਝੀ ਕਰਦੇ ਹਾਂ, ਤੇ ਜਿੰਨੇ ਵੀ ਸਵਾਲ ਆ ਅੱਜ ਆਪਣੇ ਮਨ ਦੇ ਵਿੱਚ, ਇਹਨਾਂ ਨਾਲ ਆਪਾਂ ਸਾਂਝੇ ਕਰਨੇ ਆ ਤੇ ਸਪਸ਼ਟੀਕਰਨ ਲੈਣਾ ਵਾ ਕਿ ਖੂਨਦਾਨ ਬਾਰੇ ਕਿਵੇਂ ਦੇ ਵਿਚਾਰ ਲੋਕਾਂ ਬਾਰੇ। ਤੇ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਗੁਰਦੇਵ ਸਿੰਘ ਜੀ।
ਹੋਰ ਠੀਕ ਠਾਕ ਜੀ? ਤੇ ਅੱਜ ਕਿੱਥੇ ਜਾ ਰਹੇ ਹੋ ਤੁਸੀਂ?
ਅੱਜ ਦੇਖੋ ਜੀ, ਇੱਕ Manukta di sewa ਖੂਨਦਾਨ ਸੁਸਾਇਟੀ ਪੱਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਮਨਾਵਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਧੰਨ ਧੰਨ ਬਾਬਾ ਲਖੀਆ ਜੀ ਲੱਖੂ ਜੀ ਦੇ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਤੇ ਅੱਜ ਆਪਾਂ ਹਾਜ਼ਰੀ ਭਰਨ ਜਾ ਰਹੇ ਹਾਂ ਖੂਨਦਾਨ ਕੈਂਪ ਦੇ ਵਿੱਚ।
ਠੀਕ ਹੈ ਜੀ, ਤੇ ਚਲੋ ਆਪਾਂ ਉੱਥੇ ਕੈਂਪ ਤੇ ਜਿਹੜੇ ਵੀ ਉੱਥੇ ਬਲੱਡ ਡੋਨੇਟ ਕਰਨ ਆਉਣਗੇ, ਉਹਨਾਂ ਨੂੰ ਆਪਾਂ ਸੱਦਾ ਦਿੱਤਾ ਹੋਇਆ ਜਾਂ ਆਪਣੀ ਸ਼ਰਧਾ ਮੁਤਾਬਕ ਕੋਈ ਵੀ ਖੁੱਲਾ ਸੱਦਾ ਹੈ, ਕੋਈ ਵੀ ਵੀਰ ਭੈਣ ਭਰਾ ਆ ਸਕਦੇ ਨੇ ਉੱਥੇ?
ਦੇਖੋ ਜੀ, ਜਿਹੜਾ ਇਹ ਕੈਂਪ ਲੱਗਦਾ ਵਾ, ਮੇਲਿਆਂ ਦੇ ਵਿੱਚ ਕੈਂਪ ਲੱਗਦਾ, ਸਾਲਾਨਾ ਜੋੜ ਮੇਲਿਆਂ ਦੇ ਵਿੱਚ ਕੈਂਪ ਲੱਗਦਾ, ਇਹਨਾਂ ਦੇ ਵਿੱਚ ਸੱਦਾ ਨਹੀਂ ਦਿੱਤਾ ਜਾਂਦਾ। ਇਹਨਾਂ ਦੇ ਵਿੱਚ ਕੋਈ ਵੀ ਤੰਦਰੁਸਤ ਵੀਰ 18 ਸਾਲ ਤੋਂ ਲੈ ਕੇ ਤੇ 60 ਸਾਲ ਦੀ ਉਮਰ ਤੱਕ ਕੋਈ ਵੀ ਵੀਰ, ਭਰਾ, ਭੈਣ ਖੂਨਦਾਨ ਕਰ ਸਕਦੇ ਨੇ।
ਅੱਛਾ ਜੀ, ਤੇ ਕਿੰਨੇ ਟਾਈਮ ਬਾਅਦ ਆਪਾਂ ਅਗਰ ਮੰਨ ਲਓ ਜੇ ਮੈਂ ਅੱਜ ਖੂਨਦਾਨ ਕਰ ਵੀ ਦਿੰਨਾ ਵਾ, ਤਾਂ ਮੈਂ ਕਿੰਨੇ ਦੇਰ ਬਾਅਦ ਫਿਰ ਦੁਬਾਰਾ ਖੂਨਦਾਨ ਕਰ ਸਕਦਾ?
ਦੇਖੋ ਜੀ, ਤੰਦਰੁਸਤ ਜਿਹੜਾ ਵੀ ਵੀਰ ਹੁੰਦਾ ਵਾ, ਉਹ ਆਪਣਾ ਖੂਨ 90 ਦਿਨ ਬਾਅਦ ਖੂਨ ਇੱਕ ਵਾਰ ਫੇਰ ਆਪਾਂ ਦਾਨ ਕਰ ਸਕਦੇ ਹਾਂ। ਆਪਣਾ ਜਿਹੜਾ ਖੂਨ ਹੈ ਉਹ 24 ਘੰਟੇ ਦੇ ਵਿੱਚ ਪੂਰਾ ਹੋ ਜਾਂਦਾ ਹੈ ਤੇ 90 ਦਿਨ ਦੇ ਬਾਅਦ ਆਪਾਂ ਖੂਨ ਦਾਨ ਕਰ ਸਕਦੇ।
ਤੇ ਕਈ ਮੈਂ ਵੇਖਿਆ ਕਈ ਵੀਰ ਜਿਹੜੇ ਚੰਗੇ ਭਲੇ ਨੇ ਜਾਂ ਉਹਨਾਂ ਦੇ ਮਨ ਵਿੱਚ ਇਹ ਹੁੰਦਾ ਕਿ ਯਾਰ ਮਤਲਬ ਮੇਰਾ ਸਰੀਰ ਪਤਲਾ ਵਾ, ਮੈਨੂੰ ਚੱਕਰ ਆਉਣਗੇ, ਮੈਨੂੰ ਖੂਨਦਾਨ ਕਰਨ ਤੋਂ ਬਾਅਦ ਕੋਈ ਇਦਾਂ ਦਾ ਪ੍ਰੋਬਲਮ ਤਾਂ ਨਹੀਂ ਆਊਗੀ ਕਿ ਜਿਹਦੇ ਨਾਲ ਮੈਂ ਚੱਲ ਫਿਰ ਨਾ ਸਕਾਂ। ਇਦਾਂ ਦੇ ਜਿਹੜੇ ਵਿਚਾਰਧਾਰਾ ਵਾ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਵੀਰ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਸਭ ਤੋਂ ਪਹਿਲੇ ਹੈਗਾ ਕਿ ਆਪਣਾ ਜੇ ਦਿਮਾਗ, ਮਾਈਂਡ ਬਿਲਕੁਲ ਸਟਰੋਂਗ ਹੈ ਤੇ ਇਦਾਂ ਦੀ ਕੋਈ ਮੁਸ਼ਕਲ ਨਹੀਂ ਹੁੰਦੀ। ਕਾਫੀ ਵੀਰ ਭਰਾ ਕਹਿੰਦੇ ਯਾਰ ਮੇਰਾ ਸਰੀਰ ਵਾ ਦੇਖੋ, ਉਹਦੇ ਵਿੱਚ ਹੋ ਸਕਦਾ ਕਿ ਬਲੱਡ ਨਾ ਹੋਵੇ, ਬਟ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਜੇ ਸਰੀਰ ਭਾਰਾ ਹੈ ਤਾਂ ਉਹਦੇ ਵਿੱਚ ਬਲੱਡ ਜਿਹੜਾ ਜ਼ਿਆਦਾ ਆਏਗਾ, ਜੇ ਪਤਲਾ ਸਰੀਰ ਹੈ ਤਾਂ ਉਹਦੇ ਬਲੱਡ ਘੱਟ ਹੋਏਗਾ। ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਤੰਦਰੁਸਤ ਬੰਦਾ ਕੋਈ ਵੀ ਖੂਨਦਾਨ ਕਰ ਸਕਦਾ ਹੈ। ਕੋਈ ਖੂਨਦਾਨ ਕਰਨ ਦਾ ਚੱਕਰ ਨਹੀਂ ਆਉਂਦੇ, ਕੋਈ ਵੀ ਖੂਨਦਾਨ ਕਰਨ ਦੇ ਨਾਲ ਆਪਣੇ ਸਰੀਰ ਦੇ ਵਿੱਚ ਕਮਜ਼ੋਰੀ ਨਹੀਂ ਆਉਂਦੀ।
ਤੇ ਅੱਛਾ ਵੀਰ ਜੀ, ਇੱਕ ਜਿਹੜਾ ਨਾ ਅੱਜ ਦਾ ਮੇਰੇ ਮਨ 'ਚ ਜਿਹੜਾ ਸਵਾਲ ਹੈ, ਉਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ ਕਿ ਤੁਸੀਂ ਇਸ ਟੀਮ ਦੇ ਜਿਹੜੇ ਅਹੁਦੇਦਾਰ ਹੋ, ਤੁਹਾਨੂੰ ਜਾਣਕਾਰੀ ਤੁਸੀਂ ਚੰਗੀ ਤਰ੍ਹਾਂ ਦੇ ਸਕਦੇ ਹੋ ਕਿ ਸਾਨੂੰ ਜਿਹੜੀਆਂ ਕਮੇਟੀਆਂ ਹੁੰਦੀਆਂ ਨਾ, ਜਿੱਥੇ Blood camp ਲੱਗਦੇ ਨੇ, ਸਾਨੂੰ ਉੱਥੇ ਖੂਨਦਾਨ ਕਰਨਾ ਚਾਹੀਦਾ ਹੈ ਜਾਂ ਜਿਹੜਾ ਪੇਸ਼ੈਂਟ ਹੁੰਦਾ ਵਾ ਕਿ ਆਪਾਂ ਡਾਇਰੈਕਟ ਪੇਸ਼ੈਂਟ ਕੋਲ ਜਾਈਏ, ਤੇ ਉਹਦਾ ਪ੍ਰੋਸੈਸ ਕੀ ਆ, ਉਹਦੇ ਬਾਰੇ ਸਾਨੂੰ ਥੋੜਾ ਜਿਹਾ ਦੱਸੋ।
ਹਾਂ ਵੀਰ ਜੀ, ਬਹੁਤ ਹੀ ਵਧੀਆ ਤੁਹਾਡਾ ਇਹ ਸਵਾਲ ਹੈ ਔਰ ਇੱਥੇ ਬਹੁਤ ਹੀ ਜਿਹੜੇ ਜਵਾਬ ਹੈ, ਉੱਥੇ ਕਈ ਲੋਕ ਚਾਹੁੰਦੇ ਆ ਕਿ ਯਾਰ ਅਸੀਂ ਸਿੱਧਾ ਜਾ ਕੇ ਖੂਨਦਾਨ ਕਰੀਏ ਮਰੀਜ਼ ਨੂੰ, ਜਦ ਕਿ ਅਸੀਂ ਕੈਂਪਾਂ ਦੇ ਵਿੱਚ ਖੂਨਦਾਨ ਨਹੀਂ ਕਰਦੇ। ਇੱਥੇ ਬਹੁਤ ਮਿਸ ਅੰਡਰਸਟੈਂਡਿੰਗ ਲੋਕਾਂ ਦੇ ਵਿੱਚ ਹੈਗੀ ਆ। ਅੱਜ ਆਪਾਂ ਉਸ ਨੂੰ ਬਿਲਕੁਲ ਹੀ ਕਲੀਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੁਹਾਡੇ ਨਾਲ। ਦੇਖੋ ਜੀ, ਇੱਕ ਤਾਂ ਪਹਿਲੀ ਤਾਂ ਗੱਲ ਇਹ ਹੈਗਾ ਕਿ ਜਿਹੜਾ ਆਪਾਂ ਕੈਂਪਾਂ ਦੇ ਵਿੱਚ ਖੂਨਦਾਨ ਕਰਦੇ ਹਾਂ, ਉਹ ਖੂਨਦਾਨ ਜਿਹੜਾ ਕੀਤਾ ਹੋਇਆ ਵਾ ਬਲੱਡ ਬੈਂਕ ਦੇ ਵਿੱਚ ਉਹਨੂੰ ਰੱਖਿਆ ਜਾਂਦਾ।
ਅੱਛਾ ਜੀ।
ਠੀਕ ਹੈ, ਉਹਨੂੰ ਪੂਰਾ ਪ੍ਰੋਸੈਸ ਕੀਤਾ ਜਾਂਦਾ, ਟੈਸਟ ਵਗੈਰਾ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਖੁਦਾ ਨਾ ਖਾਸਤਾ ਜਦੋਂ ਆਪਾਂ ਨੂੰ ਲੋੜ ਪੈਂਦੀ ਹੈ ਜਾਂ ਐਕਸੀਡੈਂਟ ਪੇਸ਼ੈਂਟ ਹੁੰਦਾ ਹੈ ਜਾਂ ਕੋਈ ਪ੍ਰੈਗਨੈਂਟ ਲੇਡੀ ਨੂੰ ਖੂਨ ਲੱਗਣਾ ਹੁੰਦਾ ਹੈ, ਉਸ ਸਮੇਂ ਕੀ ਹੁੰਦਾ ਕਿ ਜਿਹੜਾ ਆਪਾਂ ਕੈਂਪਾਂ ਦੇ ਵਿੱਚ ਖੂਨ ਦਿੱਤਾ ਹੁੰਦਾ ਹੈ, ਉਹੀ ਪੇਸ਼ੈਂਟ ਨੂੰ ਖੂਨ ਦਿੱਤਾ ਜਾਂਦਾ ਹੈ। ਰਾਦਰ ਕਿ ਮੰਨ ਲਓ ਇੱਕ ਐਗਜ਼ਾਮਪਲ ਹੈ, ਰਾਤ ਨੂੰ ਕਿਸੇ ਨੂੰ ਲੋੜ ਪੈ ਗਈ 12 ਵਜੇ ਜਾਂ 1 ਵਜੇ, ਆਪਾਂ ਕਹੀਏ ਕਿ ਨਹੀਂ ਆਪਾਂ ਡਾਇਰੈਕਟ ਜਾ ਕੇ ਖੂਨਦਾਨ ਕਰਾਂਗੇ, ਉਸ ਟਾਈਮ ਮਰੀਜ਼ ਨੂੰ ਬਹੁਤ ਹੀ ਜ਼ਰੂਰੀ ਹੁੰਦੀ ਹੈ ਕਿ ਖੂਨ ਉਹਨੂੰ ਜ਼ਰੂਰਤ ਹੁੰਦੀ ਹੈ, ਕਿਉਂਕਿ ਐਕਸੀਡੈਂਟ ਦੇ ਵਿੱਚ ਕਾਫੀ ਖੂਨ ਉਹਦਾ ਵਗ ਚੁੱਕਾ ਹੁੰਦਾ ਹੈ। ਸੋ ਉਸ ਟਾਈਮ ਜਿਹੜਾ ਆਪਾਂ ਖੂਨਦਾਨ ਕੀਤਾ ਹੁੰਦਾ ਹੈ, ਕੈਂਪਾਂ ਦੇ ਵਿੱਚ ਖੂਨਦਾਨ ਕੀਤਾ ਹੁੰਦਾ, ਉਹੀ ਜਿਹੜਾ ਖੂਨ ਆ ਉਦੋਂ ਕੰਮ ਆਉਂਦਾ ਹੈ। ਜਦ ਕਿ ਆਪਾਂ ਕਹੀਏ ਕਿ ਹਾਂ ਮੈਂ ਖੂਨਦਾਨ ਕਰਦਾ ਹਾਂ, ਪਰ ਮੈਂ ਡਾਇਰੈਕਟ ਪੇਸ਼ੈਂਟ ਨੂੰ ਦਵਾਂਗਾ, ਤੇ ਰਾਤ ਨੂੰ ਕਈ ਵਾਰੀ ਪੋਸੀਬਲ ਨਹੀਂ ਹੁੰਦਾ, ਕਈ ਵਾਰੀ ਆਪਾਂ ਵੀ ਕੰਮ ਤੇ ਹੁੰਦੇ ਹਾਂ, ਆਪਾਂ ਨੂੰ ਪੋਸੀਬਲ ਨਹੀਂ ਹੁੰਦਾ ਕਿ ਆਪਾਂ ਉਸ ਟਾਈਮ ਖੂਨਦਾਨ ਕਰ ਸਕੀਏ। ਸੋ ਜਿਹੜਾ ਕੈਂਪਾਂ ਦੇ ਵਿੱਚ ਖੂਨਦਾਨ ਦਿੱਤਾ ਹੁੰਦਾ ਹੈ, ਉਹੀ ਖੂਨਦਾਨ ਜਿਹੜਾ ਵਾ ਉਹ ਅੱਗੇ ਜਾ ਕੇ ਕੰਮ ਆਉਂਦਾ।
ਤੇ ਇੱਕ ਤੁਹਾਡੇ ਨਾਲ ਗੱਲ ਹੋਰ ਸਾਂਝੀ ਕਰਨੀ ਆ ਕਿ ਤੁਸੀਂ ਇਸ ਟੀਮ ਦੇ ਮੈਂਬਰ ਹੋ, ਗੁੱਸਾ ਨਹੀਂ ਕਰਨਾ ਇਸ ਗੱਲ ਦਾ, ਜਿਹੜਾ ਮੇਰਾ ਸਵਾਲ ਹੈ ਉਹ ਮੈਂ ਕਹਿਣਾ ਚਾਹੁੰਦਾ ਵਾਂ ਕਿ ਮੈਂ ਬਹੁਤੀਆਂ ਜਗ੍ਹਾ ਤੇ ਵੇਖਿਆ ਵਾ, ਸੁਣਿਆ ਵੀ ਆ ਕਿ ਜਿਹੜੀਆਂ ਕਮੇਟੀਆਂ ਹੁੰਦੀਆਂ ਉਹਨਾਂ ਦਾ ਬਲੱਡ ਬੈਂਕ ਦੇ ਨਾਲ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀ ਸਾਂਝ ਹੁੰਦੀ ਅੰਦਰ ਖਾਤੇ ਕਿ ਆਪਾਂ ਕੈਂਪ ਲਗਵਾਈਏ ਤੇ ਪੈਸੇ ਸਾਨੂੰ ਕੈਂਪ ਨੂੰ ਵੀ, ਕੈਂਪ ਜਿਹੜਾ ਵਾ ਉਹ ਬਲੱਡ ਕਮੇਟੀਆਂ ਜਿਹੜੀਆਂ ਹੁੰਦੀਆਂ ਉਹਨਾਂ ਨੂੰ ਪੈਸੇ ਦਿੰਦੀਆਂ ਨੇ। ਇਹ ਜਿਹੜੇ ਲੋਕਾਂ ਦੇ ਮਨ ਦੇ ਵਿੱਚ ਵਿਚਾਰ ਹੁੰਦੇ ਨੇ ਕਿ ਆਪਾਂ ਕੈਂਪ ਤਾਂ ਲਗਾਈ ਜਾਂਦੇ ਆ, ਕਿ ਹੋ ਸਕਦਾ ਵਾ ਕਿ ਅਸੀਂ ਜਿਹੜੀ ਆਮ ਪਬਲਿਕ ਹੈ ਉਹ ਪੈਸੇ ਬਲੱਡ ਤਾਂ ਦੇ ਰਹੀ ਆ, ਪਰ ਬਲੱਡ ਤਾਂ ਅਸੀਂ ਦੇ ਰਹੇ ਆ, ਪਤਾ ਨਹੀਂ ਕਮੇਟੀਆਂ ਨੂੰ ਪੈਸਾ ਆ ਰਿਹਾ ਹੋਵੇ। ਇਹਦੇ ਬਾਰੇ ਨਾ ਜਿਹੜੀ ਜਾਣਕਾਰੀ ਤੁਸੀਂ ਚੰਗੀ ਤਰ੍ਹਾਂ ਸਾਂਝੀ ਕਰੋ ਤਾਂ ਜੋ ਜਿਹਦੇ ਵੀ ਮਨ ਦੇ ਵਿੱਚ ਸਵਾਲ ਹੈ ਨਾ, ਇਸ ਵੀਡੀਓ ਦੇ ਜ਼ਰੀਏ ਉਹਨਾਂ ਨਾਲ ਕਲੀਅਰ ਹੋ ਜਾਵੇ ਤੇ ਸਾਨੂੰ ਕੁਝ ਪੁੱਛ ਵੀ ਸਕਦੇ ਨੇ। ਤੇ ਪਲੀਜ਼ ਇਹਦੇ ਬਾਰੇ ਤੁਸੀਂ ਜ਼ਰੂਰ ਦੱਸੋ।
ਹਾਂਜੀ ਵੀਰ ਜੀ, ਪਹਿਲੀ ਤਾਂ ਗੱਲ ਇਹ ਹੈ ਕਿ ਤੁਸੀਂ ਇੱਕ ਸਵਾਲ ਕੀਤਾ ਹੈ ਕਿ ਇਹਨਾਂ ਬਲੱਡ ਬੈਂਕ ਵਾਲਿਆਂ ਨਾਲ ਕਮੇਟੀਆਂ ਦੀ ਕੋਈ ਮਤਲਬ ਆਂਡ ਸਾਂਢ ਹੁੰਦੀ ਹੈ ਜਾਂ ਇਹਨਾਂ ਦੇ ਵਿੱਚ ਕਮਿਸ਼ਨ ਵਗੈਰਾ ਹੁੰਦੀ ਹੈ।
ਜੀ।
ਦੇਖੋ, ਆਪਾਂ ਨੂੰ ਕਿਸੇ ਸੁਸਾਇਟੀ ਦਾ ਕੋਈ ਪਤਾ ਨਹੀਂ ਹੈ, ਪਰ Manukta di sewa ਖੂਨਦਾਨ ਸੁਸਾਇਟੀ ਪੱਟੀ ਵੱਲੋਂ ਜਿਹੜੇ ਵੀ ਅਸੀਂ ਕੈਂਪ ਲਗਵਾਉਂਦੇ ਆ, ਬਲੱਡ ਬੈਂਕ ਉੱਥੇ ਬੁਲਾਉਂਦੇ ਆ। ਉਹਦੇ ਨਾਲ Manukta di sewa ਖੂਨਦਾਨ ਸੁਸਾਇਟੀ ਦਾ ਕੋਈ ਵੀ ਪੈਸੇ ਦਾ ਲੈਣਾ ਦੇਣਾ ਨਹੀਂ ਹੁੰਦਾ। ਬਲੱਡ ਬੈਂਕ ਅਸੀਂ ਬੁਲਾਉਣੀ ਹੁੰਦੀ ਆ, ਉਹਨਾਂ ਦਾ ਅਸੀਂ ਕੈਂਪ ਲਗਵਾਉਣਾ ਹੁੰਦਾ। ਜੋ ਵੀ ਉੱਥੇ ਚਾਰਜਿਸ ਹੁੰਦਾ ਵਾ, ਉਹ ਬਲੱਡ ਬੈਂਕ ਜਿੱਦਾਂ ਕਿ ਟੈਂਟ ਲਗਾਉਣਾ ਵਾ ਜਾਂ ਕੋਈ ਟਰੋਫੀ ਵਗੈਰਾ ਦੇਣੀ ਆ ਜਾਂ ਰਿਫਰੈਸ਼ਮੈਂਟ ਦੇਣੀ ਆ, ਉਹ ਸਾਰਾ ਖਰਚਾ ਬਲੱਡ ਬੈਂਕ ਹੀ ਕਰਦੀ ਆ। ਹਾਂ, ਜਿਸ ਤਰ੍ਹਾਂ ਸੁਸਾਇਟੀਆਂ, ਸਾਡੀ Manukta di sewa ਖੂਨਦਾਨ ਸੁਸਾਇਟੀ ਦੇ ਜਿੰਨੇ ਵੀ ਟੀਮ ਮੈਂਬਰ ਹੈਗੇ ਨੇ, ਸਾਡੇ ਟੀਮ ਮੈਂਬਰ 24 ਘੰਟੇ ਜੇ ਕਿਸੇ ਨੂੰ ਲੋੜ ਪੈਂਦੀ ਹੈ, ਅਲੱਗ-ਅਲੱਗ ਗਰੁੱਪਾਂ ਦੇ ਰਾਹੀਂ ਉਹ ਕੇਸ ਨੂੰ ਵੇਖਦੇ ਆ, ਚਾਹੇ PGI Chandigarh ਹੋਵੇ, ਚਾਹੇ ਉਹ ਏਮਸ ਬਠਿੰਡੇ ਹੋਵੇ ਜਾਂ ਅੰਮ੍ਰਿਤਸਰ ਹੋਵੇ, ਜਲੰਧਰ ਹੋਵੇ, ਲੁਧਿਆਣਾ ਹੋਵੇ, ਕਿਤੇ ਵੀ ਕੋਈ ਵੀ ਐਮਰਜੈਂਸੀ ਲੋੜ ਪੈਂਦੀ ਆ, ਗਰੁੱਪਾਂ ਦੇ ਵਿੱਚ ਉਹ ਪੋਸਟ ਪਾਈ ਜਾਂਦੀ ਆ ਤੇ ਉਸ ਨੂੰ ਨਾਲ ਦੀ ਨਾਲ ਹੱਲ ਕੀਤਾ ਜਾਂਦਾ। ਔਰ ਇੱਥੇ ਗੱਲ ਇੱਕ ਹੋਰ ਮੈਂ ਵੀਰ ਜੀ ਤੁਹਾਡੇ ਨਾਲ ਸਾਂਝੀ ਕਰ ਦੇਵਾਂ ਕਿ ਜਿਸ ਤਰ੍ਹਾਂ ਸੁਸਾਇਟੀ ਹੈ ਸਾਡੀ, ਸਾਡੀ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਹੈਗੇ ਨੇ, ਸਾਰੇ ਹੀ ਜਾਂ ਤਾਂ ਜੌਬ ਕਰਦੇ ਨੇ ਜਾਂ ਦੁਕਾਨਦਾਰ ਨੇ ਤੇ ਜਾਂ ਆਪੋ ਆਪਣਾ ਕੋਈ ਨਾ ਕੋਈ ਬਿਜ਼ਨਸ ਕਰਦੇ ਨੇ। ਇਸ ਸੁਸਾਇਟੀ ਦੇ ਨਾਲ ਸਿਰਫ ਸਾਡਾ ਪਰਪਸ ਇਹੀ ਹੈ ਕਿ ਲੋੜਵੰਦ ਨੂੰ ਸਮੇਂ ਸਿਰ ਖੂਨ ਮਿਲ ਸਕੇ। ਜਦੋਂ ਅਸੀਂ ਕਿਸੇ ਬਲੱਡ ਬੈਂਕ ਤੋਂ ਖੂਨ ਦਵਾਉਂਦੇ ਆ, ਉਦੋਂ ਫਿਰ ਅਸੀਂ ਉਹਦਾ ਪਿੰਡ ਦੇ ਵਿੱਚ ਇੱਕ ਕੈਂਪ ਲਗਾ ਦਿੰਦੇ ਹਾਂ ਤਾਂ ਜੋ ਸਾਡਾ ਬਲੱਡ ਜਿਹੜਾ ਉੱਥੇ ਪਿਆ ਰਵੇ, ਸੇਫ ਰਵੇ ਤੇ ਸਾਨੂੰ ਮੌਕੇ ਤੇ ਉਹਦਾ ਬਲੱਡ ਮਿਲ ਸਕੇ। ਦੂਸਰੀ ਗੱਲ ਇਹ ਕੀਤੀ ਸੀਗੀ ਕਿ ਬਲੱਡ ਜਦੋਂ ਆਪਾਂ ਬੰਦਾ ਦਿੰਦਾ ਹੈ ਤੇ ਜਦੋਂ ਬਲੱਡ ਲੈਣ ਜਾਂਦਾ ਹੈ ਤਾਂ ਉਹ ਤੋਂ ਪੈਸੇ ਲਏ ਜਾਂਦੇ ਨੇ। ਹਾਂ, ਬਿਲਕੁਲ ਤੁਹਾਡਾ ਸਵਾਲ ਇਹ ਵੀ ਸਹੀ ਹੈ ਕਿ ਲੋਕਾਂ ਦੇ ਵਿੱਚ ਕਾਫੀ ਲੋਕਾਂ ਦੇ ਮਨਾਂ 'ਚ ਹੁੰਦਾ, ਯਾਰ ਅਸੀਂ ਤਾਂ ਬਲੱਡ ਫ੍ਰੀ ਦਿੱਤਾ, ਪਰ ਜਦੋਂ ਅਸੀਂ ਬਲੱਡ ਲੈਣ ਜਾਂਦੇ ਤਾਂ ਸਾਨੂੰ ਉਸ ਦੀ ਕੀਮਤ ਚੁਕਾਉਣੀ ਪੈਂਦੀ ਹੈ। ਸਭ ਤੋਂ ਪਹਿਲਾਂ ਵੀਰਾਂ ਨੂੰ ਮੈਂ ਇੱਕ ਗੱਲ ਇੱਥੇ ਸਾਂਝੀ ਕਰ ਦੇਣਾ ਚਾਹੁੰਦਾ ਕਿ ਜਦੋਂ ਆਪਾਂ ਬਲੱਡ ਦਿੰਦੇ ਆ, ਬਲੱਡ ਨੂੰ ਲੈ ਕੇ ਜਾਣ ਦਾ ਇੱਕ ਸਾਰਾ ਪ੍ਰੋਸੈਸ ਹੁੰਦਾ ਹੈ। ਉੱਥੇ ਇੱਕ ਟੀਮ ਬਕਾਇਦਾ ਆਉਂਦੀ ਹੈ। ਉਸ ਬਲੱਡ ਨੂੰ ਕੈਰੀ ਕਰਨ ਦੇ ਵਿੱਚ ਇੱਕ ਤੁਹਾਨੂੰ ਵੀ ਪਤਾ ਹੈ ਕਿ ਇੱਕ ਬਲੱਡ ਪੈਕ ਹੁੰਦਾ ਹੈ। ਉਸ ਤੋਂ ਬਾਅਦ ਉਹਦੇ ਸਾਰੇ ਹੀ ਟੈਸਟ ਕੀਤੇ ਜਾਂਦੇ ਆ, ਬਾਡੀ ਟੈਸਟ ਕੀਤੇ ਜਾਂਦੇ ਆ, ਉਸ ਨੂੰ ਟੈਂਪਰੇਚਰ ਤੇ ਮੇਨਟੇਨ ਕਰਕੇ ਰੱਖਿਆ ਜਾਂਦਾ ਹੈ, ਸਟੋਰ ਕੀਤਾ ਜਾਂਦਾ ਹੈ। ਉਹ ਸਾਰਾ ਜਿਹੜਾ ਪ੍ਰੋਸੈਸ ਹੈਗਾ, ਉਸ ਦੀ ਸਿਰਫ ਇੱਕ ਟੈਸਟਿੰਗ ਫੀਸ ਰੱਖੀ ਜਾਂਦੀ ਹੈ। ਕੋਈ ਬਲੱਡ ਬੈਂਕ 1300 ਰੁਪਿਆ ਲੈਂਦੀ ਹੈ, ਕੋਈ 1650 ਰੁਪਿਆ ਲੈਂਦੀ ਹੈ, ਕੋਈ 1700 ਰੁਪਿਆ ਲੈਂਦੀ ਹੈ। ਇਹਦੋਂ ਉੱਪਰ ਕਿਸੇ ਵੀ ਬਲੱਡ ਬੈਂਕ ਦੀ ਕੋਈ ਫੀਸ ਚਾਰਜੇਸ ਨਹੀਂ ਹੈਗੀ ਔਰ ਸਿਰਫ ਔਰ ਸਿਰਫ ਇਹ ਨਾਮ ਮਾਤਰ ਇੱਕ ਟੈਸਟਿੰਗ ਫੀਸ ਹੁੰਦੀ ਹੈ। ਜੇ ਮੈਂ ਆਪਣਾ ਬਲੱਡ ਡੋਨੇਟ ਕਰਦਾ ਹਾਂ, ਜੇ ਮੈਨੂੰ ਵੀ ਜ਼ਰੂਰਤ ਪੈਂਦੀ ਹੈ ਤੇ ਟੈਸਟਿੰਗ ਫੀਸ ਮੈਨੂੰ ਵੀ ਉਹਦੀ ਦੇਣੀ ਪਵੇਗੀ, ਨਾ ਕਿ ਬਲੱਡ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਕੀਮਤ ਨਹੀਂ ਹੁੰਦੀ। ਔਰ ਇੱਥੇ ਇੱਕ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸ ਦਵਾਂ ਕਿ ਬਲੱਡ ਜਿਹੜਾ ਵਾ, ਉਹ ਸਿਰਫ ਇਨਸਾਨ ਤੋਂ ਇਨਸਾਨ ਨੂੰ ਦਿੱਤਾ ਜਾਂਦਾ ਹੈ। ਉਹਦੇ ਲਈ ਕੋਈ ਲੈਬ ਨਹੀਂ ਬਣੀ, ਪੂਰੇ ਵਰਲਡ ਦੇ ਵਿੱਚ ਕਿਤੇ ਵੀ ਬਲੱਡ ਨੂੰ ਤਿਆਰ ਨਹੀਂ ਕੀਤਾ ਜਾਂਦਾ। ਹਾਂ, ਜਿਸ ਦਿਨ ਬਲੱਡ ਨੂੰ ਤਿਆਰ ਕੀਤਾ ਜਾਏਗਾ, ਜਿਸ ਦਿਨ ਇਹਦੇ ਵਿੱਚ ਉੱਤੇ ਕੀਮਤ ਲਿਖ ਦਿੱਤੀ ਜਾਏਗੀ MRP, ਮੈਕਸਿਮਮ ਰਿਟੇਲ ਪ੍ਰਾਈਸ, ਉਦੋਂ ਤੁਸੀਂ ਦੇਖਣਾ ਬਲੱਡ ਦੀ ਕੀਮਤ ਕੀ ਹੁੰਦੀ ਹੈ। ਹੁਣ ਤਾਂ ਸਿਰਫ ਇੱਕ ਇਨਸਾਨ ਤੋਂ ਦੂਸਰੇ ਇਨਸਾਨ ਨੂੰ ਬਲੱਡ ਦਿੱਤਾ ਜਾਂਦਾ ਹੈ। ਉਸ ਦੇ ਵਿੱਚ ਜਿਹੜੀ ਪ੍ਰਕਿਰਿਆ ਹੈ, ਜਿਹੜੇ ਟੈਸਟ ਹੈ, ਸਿਰਫ ਟੈਸਟਿੰਗ ਫੀਸ ਹੀ ਲਈ ਜਾਂਦੀ ਹੈ।
ਤੇ ਵੀਰ ਜੀ, ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਵਾਂ ਕਿ 3 ਸਾਲ ਪਹਿਲਾਂ ਮੇਰੇ ਨਾਲ ਇੱਕ ਪੋਸਟਡ ਸੀ ਵੀਰ ਪੁੰਛ ਤੋਂ, ਨਜ਼ਾਰਤ ਹੁਸੈਨ।
ਓਕੇ ਜੀ।
ਤੇ ਉਹਨਾਂ ਨੂੰ ਪਤਾ ਸੀ ਕਿ ਮੈਂ ਵੀ ਇਸ ਟੀਮ ਮੈਂਬਰ ਦਾ ਹਿੱਸਾ ਹੈਗਾ ਵਾਂ, ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਮਾਮਾ ਜੀ ਮੇਰੇ ਲੁਧਿਆਣੇ ਐਡਮਿਟ ਨੇ ਤੇ ਗੁਰਜੀਤ ਕਿ ਮੈਨੂੰ ਬਲੱਡ ਚਾਹੀਦਾ। ਮੈਂ ਉਹਨਾਂ ਨੂੰ ਬੋਲਿਆ ਕਿ ਤੁਸੀਂ ਆਪਣਾ ਨਾਮ, ਨੰਬਰ, ਹਸਪੀਟਲ ਔਰ ਪੇਸ਼ੈਂਟ ਦਾ ਨਾਮ ਦੱਸ ਦਿਓ, ਤੇ ਮੈਂ ਪੱਟੀ ਗਰੁੱਪ ਦੇ ਵਿੱਚ ਪਾਇਆ ਔਰ ਉਹਨਾਂ ਦੇ ਮਾਮਾ ਜੀ ਲੁਧਿਆਣੇ ਐਡਮਿਟ ਸੀ ਔਰ 2 ਘੰਟਿਆਂ ਦੇ ਵਿੱਚ ਪੱਟੀ ਗਰੁੱਪ ਵੱਲੋਂ ਜਿੱਦਾਂ ਵੀ ਅਰੇਂਜ ਕਰਕੇ ਲੁਧਿਆਣੇ ਦੋ ਵੀਰ ਪਹੁੰਚ ਗਏ ਸੀ ਔਰ ਉਹਨਾਂ ਦੇ ਮਾਮਾ ਜੀ ਦੀ ਜਿਹੜੀ ਜਾਨ ਬਚੀ। ਉਹਨਾਂ ਨੇ ਬਹੁਤ ਧੰਨਵਾਦ ਕੀਤਾ ਤੇ ਇਹ ਜਿਹੜੇ ਅੱਜ ਵੀ ਉਹ ਯਾਦ ਕਰਦੇ ਨੇ। ਤੇ ਅੱਜ ਵੀ ਆਪਾਂ ਜਿਹੜਾ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਸ ਸੁਸਾਇਟੀ ਨੂੰ ਚਲਾ ਰਹੇ ਨੇ ਔਰ ਸਾਡੀ ਟੀਮ ਦੇ ਜਿਹੜੇ ਕਰਤਾ ਧਰਤਾ ਮੈਂਬਰ ਜਿਹੜੇ ਬਾਹਰ ਇਸ ਟਾਈਮ ਬਹੁਤ ਜਿਨ੍ਹਾਂ ਦਾ ਯੋਗਦਾਨ ਹੈ, ਮਲਕੀਤ ਸਿੰਘ ਬੱਬਲ ਇੰਗਲੈਂਡ ਦੇ ਵਿੱਚ ਨੇ ਤੇ ਉਹ ਵੀ ਬਾਹਰ ਰਹਿ ਕੇ ਇਹਦੇ ਵਿੱਚ ਕੰਟੀਨਿਊ ਸਾਡੇ ਨਾਲ ਜੁੜੇ ਰਹਿੰਦੇ ਨੇ। ਜਿੱਥੇ ਵੀ ਕਿਸੇ ਤਰ੍ਹਾਂ ਦੀ ਵੀ ਮਦਦ, ਕਿਸੇ ਤਰ੍ਹਾਂ ਦੀ ਵੀ ਸਲਾਹ ਲੈਣੀ ਹੋਵੇ ਤਾਂ ਵੀਰ ਜੀ ਹੋਣੀ ਸਾਡੇ ਨਾਲ ਜੁੜਦੇ ਨੇ। ਤੇ ਇਹ ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ ਜੀ। ਇੱਕ ਮੈਂ ਇੱਥੇ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨ ਜਾ ਰਿਹਾ ਮੈਂ ਜਾਂਦੇ ਜਾਂਦੇ।
ਜੀ। ਹਾਂਜੀ।
ਦੇਖੋ ਜੀ, ਤੁਸੀਂ ਮਲਕੀਤ ਸਿੰਘ ਬੱਬਲ ਦੀ ਗੱਲ ਕੀਤੀ ਹੈ। 2018 ਦੇ ਵਿੱਚ ਸਾਡੀ Manukta di sewa ਖੂਨਦਾਨ ਸੁਸਾਇਟੀ ਦਾ ਜਿਹੜਾ ਅਸੀਂ ਗਠਨ ਕੀਤਾ ਗਿਆ ਸੀਗਾ ਉਹ 2018 ਦੇ ਵਿੱਚ।
2018 ਦੇ ਵਿੱਚ। ਹਾਂਜੀ।
ਉਦੋਂ ਮਲਕੀਤ ਸਿੰਘ ਬੱਬਲ ਜੀ ਤੇ ਉਹਨਾਂ ਦੇ ਨਾਲ ਟੀਮ ਮੈਂਬਰ ਸੀਗੇ ਔਰ ਉਹਨਾਂ ਨੇ ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ ਦੇਖਿਆ ਕਿ ਕਿਸ ਤਰ੍ਹਾਂ ਲੋਕਾਂ ਨੂੰ ਖੂਨ ਲੈਣ ਤੇ ਔਰ ਖੂਨ ਦੇਣ ਤੇ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀਗਾ, ਜਦ ਕਿ ਕਾਫੀ ਲੋਕਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਖੂਨ ਮਿਲਣਾ ਕਿੱਥੋਂ ਆ ਔਰ ਖੂਨ ਲੈਣ ਦੀ ਪ੍ਰਕਿਰਿਆ ਕੀ ਹੈਗੀ ਆ। ਸੋ ਮਲਕੀਤ ਸਿੰਘ ਬੱਬਲ ਜੀ ਨੇ ਉਦੋਂ ਸੋਚਿਆ ਕਿ ਕਿਉਂ ਨਾ ਆਪਾਂ ਇੱਕ ਇਦਾਂ ਦੀ ਸੁਸਾਇਟੀ ਬਣਾਈ ਜਾਵੇ ਜਿੱਥੇ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਆਪਾਂ ਨੂੰ ਸਹੀ ਜਾਣਕਾਰੀ ਤੇ ਖੂਨ ਆਪਾਂ ਨੂੰ ਕਿਸ ਤਰ੍ਹਾਂ ਮਿਲਣਾ ਹੈ। ਦੇਖੋ, ਹੁਣ ਸਾਡੀ ਸੁਸਾਇਟੀ ਦਾ ਕੀ ਪਰਪਸ ਹੈਗਾ ਕਿ ਜਦੋਂ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਸਾਡੇ ਚਾਰ ਗਰੁੱਪ ਬਣੇ ਹੋਏ ਨੇ। ਉਹ ਗਰੁੱਪ ਦੇ ਵਿੱਚ ਅਸੀਂ ਅਲੱਗ-ਅਲੱਗ ਤਰ੍ਹਾਂ ਦਾ ਬੰਦੇ ਦਾ ਜਿਹੜਾ ਪੇਸ਼ੈਂਟ ਹੁੰਦਾ ਉਹਦਾ ਨਾਮ, ਜਿਹੜਾ ਅਟੈਂਡੈਂਟ ਉਹਨਾਂ ਦੇ ਨਾਲ ਹੁੰਦਾ ਉਹਨਾਂ ਦਾ ਮੋਬਾਈਲ ਨੰਬਰ, ਲੋਕੇਸ਼ਨ, ਸਾਰਾ ਕੁਝ ਅਸੀਂ ਉਹ ਗਰੁੱਪ ਦੇ ਵਿੱਚ ਪਾ ਦਿੰਦੇ ਹਾਂ ਔਰ ਸਾਡੀ ਜਿਹੜੀ ਟੀਮ ਹੈ ਉਹ ਤੇ ਫਿਰ ਵਰਕਆਊਟ ਸ਼ੁਰੂ ਕਰਦੀ ਹੈ ਔਰ ਜਿੰਨੇ ਵੀ ਬਲੱਡ ਬੈਂਕ ਨੀਅਰ ਉਹਨਾਂ ਦੇ ਹੁੰਦੇ ਨੇ, ਉਹਨਾਂ ਨੂੰ ਕਾਲ ਕਰਕੇ ਫਿਰ ਪੇਸ਼ੈਂਟ ਨੂੰ ਦੱਸਿਆ ਜਾਂਦਾ ਵੀ ਇੱਥੋਂ ਤੁਹਾਨੂੰ ਬਲੱਡ ਜਾ ਕੇ ਤੁਸੀਂ ਲੈ ਕੇ ਆ ਸਕਦੇ ਹੋ। ਇਹਦੇ ਨਾਲ ਇਹ ਹੈ ਕਿ ਪੇਸ਼ੈਂਟ ਦੇ ਨਾਲ ਜਿਹੜਾ ਅਟੈਂਡੈਂਟ ਹੁੰਦਾ ਹੈ, ਜਿਹੜਾ ਉਹਨੂੰ ਦੇਖਭਾਲ ਕਰ ਰਿਹਾ ਹੁੰਦਾ, ਉਹਦਾ ਸਮਾਂ ਬਚ ਜਾਂਦਾ ਹੈ। ਉਹ ਜਿਹੜਾ ਸਮਾਂ ਹੁੰਦਾ ਉਹ ਪੇਸ਼ੈਂਟ ਨੂੰ ਦੇ ਸਕਦਾ ਹੈ। ਸੋ ਅਸੀਂ ਆਪਣੀ ਟੀਮ ਵੱਲੋਂ Manukta di sewa ਖੂਨਦਾਨ ਸੁਸਾਇਟੀ ਵੱਲੋਂ ਸਾਰਿਆਂ ਨੂੰ ਅਪੀਲ ਕਰਦੇ ਕਿ ਕਿਸੇ ਵੀ ਤਰ੍ਹਾਂ ਦੇ ਮਨ ਦੇ ਵਿੱਚ ਤੁਹਾਡਾ ਕੋਈ ਵੀ ਸਵਾਲ ਹੈਗਾ ਹੈ, ਤੇ ਤੁਸੀਂ ਸਾਡੇ ਨਾਲ ਬੇਝਿਜਕ ਪੁੱਛ ਸਕਦੇ ਜੇ, ਆਪਾਂ ਤੁਹਾਡੀਆਂ ਸਾਰੀਆਂ ਗੱਲਾਂ ਦਾ ਜਵਾਬ ਦੇਵਾਂਗੇ। ਦੇਖੋ, ਗੱਲ ਕੁਝ ਹੁੰਦੀ ਹੈ, ਨਿਕਲਦੀ ਕੁਛ ਹੈ ਔਰ ਅੱਗੇ ਜਾ ਕੇ ਕੁਛ ਬਣ ਜਾਂਦੀ ਹੈ। ਕੋਈ ਇਦਾਂ ਦਾ ਬਿਜ਼ਨਸ ਨਹੀਂ ਹੁੰਦਾ, ਕੋਈ ਕੋਈ ਪੈਸੇ ਨਹੀਂ ਲੈਂਦਾ। ਦੇਖੋ, ਜੇ ਸੇਵਾ ਨਾਲ ਜੁੜੇ ਆ ਤੇ ਐਜ ਇੱਕ ਸੇਵਾ ਹੀ ਹੁੰਦੀ ਹੈ।
ਤੇ ਜੀ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ ਤੁਹਾਡਾ।
ਤੇ ਇਹ ਵੀਰ ਜੀ ਸੁਖਬੀਰ ਸਿੰਘ ਨਿੱਜਰ, Manukta di sewa ਖੂਨਦਾਨ ਸੁਸਾਇਟੀ ਪੱਟੀ ਦੇ ਕਰਤਾ ਧਰਤਾ ਮੈਂਬਰ, ਜਿਹੜਾ ਕਿ ਬੜੇ ਵੱਡੇ ਪੱਧਰ ਤੇ ਸੇਵਾ ਕਰਦੇ ਨੇ। ਜਿੰਨੇ ਵੀ ਅਗਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ ਖੂਨਦਾਨ ਦੀ, ਖੂਨ ਦੀ, ਤਾਂ ਇਹ ਪ੍ਰੋਵਾਈਡ ਕਰਦੇ ਨੇ, ਦਿਨ ਹੋਵੇ ਜਾਂ ਰਾਤ ਹੋਵੇ। Manukta di sewa ਖੂਨਦਾਨ ਸੁਸਾਇਟੀ ਪੱਟੀ ਦੇ ਮੈਂਬਰ ਜਿਹੜੇ ਆ 24 ਘੰਟੇ ਅਵੇਲੇਬਲ ਰਹਿੰਦੇ ਨੇ।
ਕਿੱਥੇ ਕਿੱਥੇ?
ਤੇ ਇਸ ਕਰਕੇ ਇਸ ਵੀਡੀਓ ਦੇ ਜ਼ਰੀਏ ਜਿੰਨੇ ਵੀ ਸਵਾਲ ਸੀ ਉਹ ਆਪਾਂ ਵੀਰ ਜੀ ਉਹਨਾਂ ਨੂੰ ਪੁੱਛੇ ਨੇ। ਤੇ ਅਗਰ ਤੁਹਾਡਾ ਵੀ ਇਦਾਂ ਦਾ ਕੋਈ ਸਵਾਲ ਜਵਾਬ ਹੋਵੇ, ਇਸ ਵੀਡੀਓ ਦੇ ਜ਼ਰੀਏ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਦੁਆ ਕਰਿਓ ਕਿ ਇਹ ਜਿਹੜੀ ਸੁਸਾਇਟੀ ਆ ਇਦਾਂ ਹੀ ਦਿਨ ਰਾਤ ਕੰਮ ਕਰਦੀ ਰਹੇ।
ਅਮਰਕੋਟ, ਅਮਰਕੋਟ। ਚਲ ਠੀਕ, ਆ ਗਏ ਫਿਰ।
ਔਰ ਸਭ ਤੋਂ ਵੱਡਾ ਕੈਂਪ ਜਿਹੜਾ ਚਾਰ ਸਾਹਿਬਜ਼ਾਦਿਆਂ ਦਾ, ਉਹ ਦਸੰਬਰ ਦੇ ਮਹੀਨੇ ਲਗਾਇਆ ਜਾਂਦਾ ਹੈ। 400 ਤੋਂ 500 ਤੋਂ ਵੱਧ ਯੂਨਿਟਾਂ ਜਿਹੜੀਆਂ ਵਾ ਡੋਨੇਟ ਕਰਦੇ ਨੇ।